ਨੁਕਸਾਨ ਹੁੰਦਾ ਗਾ।
ਹੋਰ ਪੁਲਿਸ ਵੀ ਚੱਕ ਕੇ ਲੈ ਜਾਂਦੀ ਹੈ ਨਾਲੇ ਜੁਰਮਾਨਾ।
ਦਰਖਤਾਂ ਨੂੰ ਅੱਗ ਲੱਗ ਜਾਂਦੀ ਆ। ਆਹ ਅਨਾਉਂਸਮੈਂਟ ਦਾ ਕਰੀਏ, ਬਾਬੇ ਨੇ ਕਹਿੰਦਾ ਅੱਗ ਨਾ ਲਾਓ ਖੇਤਾਂ 'ਚ।
ਚੱਲ ਬਾਬੇ ਨਾਲ ਆਉਂਦੇ।
ਹਾਂ, ਤੁਸੀਂ ਉਹ ਕਰਿਆ ਅੱਜ ਰਾਤ ਨੂੰ ਵਗ ਜਾਓ ਖੇਤ, ਠੀਕ ਆ?
ਯਾਰ ਰਾਤ ਨੂੰ ਰੂਹ ਨੂੰ ਨਹੀਂ ਜਾਂਦੇ ਜੇ।
ਅੱਠ ਅੱਠ ਵਜੇ ਭਾਵੇਂ।
ਹੁਣੀ ਜਾਓ ਫਿਰ।
ਚੱਲ ਠੀਕ ਆ, ਚੱਲ ਸਾਣ ਕੰਮ ਹੋ ਗਿਆ, ਚੱਲ।
ਚੱਲ ਜਾ ਯਾਰ।
ਤੂੰ ਵੀ ਆਇਆ।
ਲਾਈਟ ਤਾਂ ਉਹਦੀ ਹੋਊ ਜਦੋਂ ਆਉਣੀ ਹੈ ਬਾਰਾਂ ਵਜੇ ਰਾਤ ਨੂੰ।
ਟ੍ਰੇਨ ਅਸੀਂ ਪੈ ਜਾਣੇ ਜਾ ਕੇ ਆਇਆ।
ਕਦੇ ਨਹੀਂ ਪੈਣਾ ਉੱਧਰ, ਕੰਮ ਕਰਕੇ ਆਓ, ਕੱਖ ਪਾ ਕੇ ਆਓ ਤੁਸੀਂ ਨੂੰ ਉੱਧਰ।
ਇਹਨੂੰ ਤਾਂ ਬਾਈ ਭੇਜ ਦੋ ਨਾ।
ਚੱਲ ਬਾਈ ਤੂੰ ਜਾ ਯਾਰ, ਇੱਕ ਮਿੰਟ।
ਤੂੰ ਵੀ ਜਾ।
ਇਹ ਪੋਕਟ ਕਰ ਯਾਰ।
ਕੋਈ ਆ ਪੋਟਰ ਨਹੀਂ, ਚੱਲ।
ਚਲੋ।
ਸਾਲ ਦੇ ਉੱਥੇ ਵਿਹਲੇ ਬਹਿਣਾ ਆ ਜਾਂਦੇ ਨੇ।
ਬੇਲੇ।
ਭੱਜ ਜਾ।
ਟੱਬ ਪਤਾ ਨਹੀਂ ਕਿੱਥੇ ਕਰ।
ਈ ਜਾਓ।
ਉਹ ਦੇਖ ਲੱਕੜੀ ਦੀ ਯਾਰ, ਚੱਲਦੇ ਆ, ਚੱਲ ਚੱਲ ਚੱਲ।
ਕੰਮ ਨੇ ਕਰ ਲਿਆ ਕਰੋ ਵੀ ਮੈਂ।
ਓਏ, ਆਹ ਕੌਣ ਬੋਲ ਰਿਹਾ? ਓਏ, ਆਹ ਕੌਣ ਬੋਲ ਰਿਹਾ? ਓਏ, ਆਹ ਕੌਣ ਬੋਲ ਰਿਹਾ ਓਏ?
ਖੜ ਜਾ, ਆਪਾਂ ਖੜ ਕੇ ਦੇਖਦੇ ਆ ਇੱਕ ਮਿੰਟ। ਬਾ ਪੁੱਤਾ ਨੂੰ ਪੁੱਤਾ ਨੂੰ
ਓਏ, ਆਹ ਕੌਣ ਬੋਲ ਰਿਹਾ ਯਾਰ? ਭੂਤਾਂ ਨਾ ਹੋਣ ਓਏ, ਇੰਨੀ ਜ਼ੋਰ ਜ਼ੋਰ ਇਹ ਕੌਣ ਬੋਲ ਰਿਹਾ ਯਾਰ?
ਪਿੱਛੇ ਨੂੰ ਘੁੰਮ, ਪਿੱਛੇ ਨੂੰ ਘੁੰਮ, ਪਿੱਛੇ ਨੂੰ ਘੁੰਮ।
ਆ ਪਿੱਛੇ ਨੂੰ, ਪਿੱਛੇ ਨੂੰ।
ਆ ਮੂਰੀ ਮੂਰੀ ਹੋਵੇ ਜੀ, ਪਿੱਛੇ ਹੋਵੇ, ਕੀ ਪਤਾ।
ਚੱਲ ਚੱਲਦੇ ਆ ਅੱਗੇ ਯਾਰ।
ਪਿੱਛੇ ਹੋ ਜਾ, ਪਿੱਛੇ ਹੋ ਜਾ। ਆ ਮੂਰੇ ਖੜੇ ਮੇਰਾ।
ਓਏ, ਆ ਫਿਰ ਬੋਲ ਪਿਆ ਓਏ ਕੋਈ।
ਕੋਈ ਕੌਣ? ਚੁੱਪ ਚੁੱਪ, ਪਿੱਛੇ ਮੁੜ ਕੇ ਦੇਖ। ਆਈ ਲੱਕੜ ਕੇ ਸਾਈਡ ਲੱਕੜ।
ਓ ਬਾਈ ਉੱਠ, ਉੱਠ ਬਾਈ।
ਉਹ ਕੀ ਹੋ ਗਿਆ?
ਓਏ ਯਾਰ, ਉਹ ਲੱਖੀ ਨੂੰ ਭੂਤ ਨੇ ਫੜ ਲਿਆ ਯਾਰ।
ਉਹਦੇ ਸਾਲੇ ਕਿਹੜਾ ਭੂਤ ਆ?
ਉਹ ਭੂਤ ਹੁੰਦੀ ਜਿਹੜੀ, ਲੱਖੀ ਨੂੰ ਫੜ ਲਿਆ ਉਹਨੇ।
ਤੂੰ ਕਿਵੇਂ ਬਚ ਗਿਆ ਫਿਰ?
ਮੈਂ ਤਾਂ ਭੱਜਿਆ, ਉਹ ਗੈਲ ਰਹਿ ਗਿਆ, ਫੜ ਲਿਆ ਫਿਰ ਭੂਤ ਨੇ।
ਯਾ ਚੱਲ ਪੈ ਜਾ, ਪਾਣੀ ਪੂਣੀ ਪੀ ਲੈਣਾ।
ਉਹ ਉਹ ਇਹਨੂੰ ਫੜ ਲਿਆ ਦੀ ਬਚ ਗਿਆ।
ਉਹ ਆ, ਇਹਨੂੰ ਕੀ ਹੋ ਗਿਆ?
ਚੁੰਡੇ ਲੈ ਫੜ ਲੈ, ਚੁੰਡੇ ਲੈ ਫੜ ਲੈ। ਉਹ ਤੈਨੂੰ ਕਿਹਨੇ ਫੜਿਆ ਸੀ?
ਉਹ ਮੈਂ ਤਾਂ ਮੈਂ ਮੈਨੂੰ ਨਹੀਂ ਫੜਦੀ, ਮੈਂ ਤਾਂ ਪਹਿਲੀ ਭੱਜਿਆ ਆ।
ਸਾਨੂੰ ਯਾਰ ਜਾਣੇ ਰਹਿਣਾ ਤਾਂ ਕੋਈ ਗੱਲ ਆ। ਪ੍ਰਧਾਨ ਆਈ ਮੜਾ ਅੰਦਰੋਂ ਯਾਰ, ਕੀ ਹੋ ਗਿਆ ਇਹਨਾਂ ਨੂੰ?
ਕੀ ਹੋ ਗਿਆ?
ਕੀ ਹੋ ਗਿਆ ਰਾਤ ਨੂੰ? ਕੀ ਏ ਯਾਰ ਕੀ ਕਰ ਰਿਹਾ? ਕਹਿੰਦਾ ਭੂਤ ਦੀ ਉਹ ਪੱਕ ਗਿਆ।
ਹੋਰ ਭੂਤ ਗਲ ਪੈ ਗਈ ਦੀ ਸਾਡੇ।
ਉਹ ਤਾਂ ਆ ਗਈ ਓਏ। ਉਹਦਾ ਮਾਰ ਥੱਪੜ, ਸਾਲਾ ਕੌਣ ਹੈ? ਬੰਦਾ ਹੈ।
ਉੱਲੂ ਬਣਾਇਆ, ਬੜਾ ਮਜ਼ਾ ਆਇਆ।
ਓਏ ਓਏ ਤਾਂ
ਬਣਾਓ ਇਹਦਾ ਹੋਰ ਬਣਾਓ।
ਯਾਰ ਮੇਰਾ ਉਹ ਬਾਬੇ ਅੰਦਰ ਜਾ ਕੇ ਪੈਂਦੇ ਬਾਬੇ।
ਓਏ ਤੇ ਚੱਪਲਾਂ ਤੇ ਲਾ ਦੀ ਡਰਾਤੇ ਇਹਨੂੰ ਇਹਨੇ ਆਪਾਂ ਨੂੰ।
ਓਏ ਨਾ।
ਕਰ ਦੋ ਸਾਰੇ।
ਆ ਆ।
ਉਹ ਬਸ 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 ਮੁੰਡਿਓ।
ਓਏ ਬੜਾ ਦੇ। ਬਾਬੇ ਯਾਰ ਆਪਣੇ ਹੋਰ ਪਾਸੇ ਰਹਿੰਦੇ ਠੀਕ ਆ।
ਚਲੋ ਅੰਦਰ ਪੈ ਜਾਓ ਜਾ ਕੇ।
ਤਾਂ ਡਰ ਲੱਗ ਰਿਹਾ ਸੀ, ਨਹੀਂ ਅੱਧੇ ਘਰੇ ਮਸਤੂਰੀ ਪੈ ਜਾਣਗੇ।